ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ, ਇਹ ਗੱਲ ਕਰਨ ਲੱਗੇ ਹਾਂ ਹੜ੍ਹ ਪੀੜਤਾਂ ਵਾਲੇ ਮੁੱਦੇ ਤੇ। ਬਾਈ ਜੀ, ਪਿਛਲੇ 2-3 ਦਿਨ ਪਹਿਲਾਂ ਸ਼ਿਵਰਾਜ ਚੌਹਾਨ ਜੀ ਜੋ ਪੰਜਾਬ ਆਏ ਸੀ, ਉਹਨਾਂ ਨੇ ਪੰਜਾਬ ਦਾ ਦੌਰਾ ਕੀਤਾ ਅਤੇ ਬਾਈ ਜੀ ਇੱਥੋਂ ਉਹ ਬਿਨਾਂ ਕਿਸੇ ਪੈਕੇਜ ਦੇ ਐਲਾਨ ਕੀਤੇ ਚਲੇ ਗਏ। ਹੁਣ ਬਾਈ ਜੀ ਕਹਿੰਦੇ ਮੋਦੀ ਸਾਹਿਬ ਆ ਰਹੇ ਆ। ਮੇਰੀ ਇਹਨਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਪੰਜਾਬ ਆਓ ਜੰਮ ਜੰਮ ਕੇ, ਪਰ ਬਾਈ ਜੀ ਆਉਣ ਤੋਂ ਪਹਿਲਾਂ ਜਾਂ ਇੱਥੇ ਆ ਕੇ ਰਾਹਤ ਪੈਕੇਜ ਦਾ ਐਲਾਨ ਕਰੋ ਤੁਰੰਤ, ਕਿਉਂਕਿ ਇੰਨਾ ਕੁ ਤਾਂ ਹੁਣ ਤੁਹਾਡੀਆਂ ਏਜੰਸੀਆਂ ਨੇ ਵੀ ਪਤਾ ਕਰ ਹੀ ਲਿਆ ਹੋਣਾ ਵੀ ਇੱਥੇ ਕਿੰਨਾ ਨੁਕਸਾਨ ਹੋਇਆ। ਮੈਂ ਨਹੀਂ ਕਹਿੰਦਾ ਵੀ ਜਿੰਨਾ ਨੁਕਸਾਨ ਹੋਇਆ ਹੁਣੇ ਹੀ ਸਾਰਾ ਰਾਹਤ ਪੈਕੇਜ ਦੇ ਦਿਓ, ਪਰ ਕੁਛ ਨਾ ਕੁਛ ਤਾਂ ਦਿਓ, ਜ਼ਖਮ 'ਤੇ ਮਲ੍ਹਮ ਲਾਉਣ ਜੋਗਾ ਤਾਂ ਇੱਕ ਵਾਰੀ ਅਗਲੇ ਨੂੰ ਤੁਸੀਂ ਪੈਕੇਜ ਦਿਓ। ਉੱਥੇ ਲੱਖਾਂ ਕਰੋੜਾਂ ਰੁਪਈਆਂ ਦਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਇੱਕ ਇੱਕ ਪਰਿਵਾਰ ਦਾ, ਤੁਸੀਂ ਚਲੋ ਕੁਛ ਨਾ ਕੁਛ ਤਾਂ ਅਗਲਿਆਂ ਨੂੰ ਦਿਓ, ਕੋਈ ਤਾਂ ਉਹ ਆਪਣਾ ਜਿਹੜਾ ਉਹ ਮਾਲੀ ਸਹਾਇਤਾ ਦੇ ਨਾਲ ਆਪਣਾ ਜਿਹੜਾ ਘਰ ਆ ਉਹ ਚਲਾਉਣ, ਜਿਹੜਾ ਉਹਨਾਂ ਦੇ ਖੇਤਾਂ ਦੇ ਵਿੱਚ ਰੇਤ ਚੜ੍ਹਿਆ ਉਹਨੂੰ ਕੱਢਣਗੇ। ਇਹ ਪੰਜਾਬ ਨੂੰ ਪਿਕਨਿਕ ਸਪਾਟ ਨਾ ਸਮਝੋ, ਚਾਹੇ ਕੋਈ ਵੀ ਉੱਥੇ ਆ ਰਿਹਾ, ਦੌਰੇ ਕਰਨ ਨਾਲ ਗੱਲ ਨਹੀਂ ਬਣਨੀ, ਇੱਥੇ ਹੁਣ ਮਾਲੀ ਸਹਾਇਤਾ ਨਾਲ ਗੱਲ ਬਣਨੀ ਹੈ। ਕਿਰਪਾ ਕਰਕੇ ਬਾਈ ਜੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।